ਇਸ ਬਿਮਾਰੀ ਦੇ ਲਈ ਲੋਕਾਂ ਦੇ ਮਨ 'ਚ ਬਹੁਤ ਜ਼ਿਆਦਾ ਹੈਜ਼ੀਟੇਸ਼ਨ ਹੈ। ਇੰਨੀ ਹੈਜ਼ੀਟੇਸ਼ਨ ਹੈ ਕਿ ਸਮਟਾਈਮਸ ਤਾਂ ਲੱਗਦਾ ਹੈ ਕਿ ਦੇਖੋ, ਲੋਕ ਇਹਨੂੰ ਇੰਨਾ ਵੱਡਾ ਟੈਬੂ ਸਮਝਦੇ ਹੈ, ਉਹ ਆਪਣੀ ਫੈਮਿਲੀ 'ਚ ਹੀ ਗੱਲ ਨਹੀਂ ਕਰਦੇ। ਅਸੀਂ ਆਪਣੇ ਕਰੀਅਰ ਦੇ ਵਿੱਚ ਇਹੋ ਜਿਹੇ ਬਹੁਤ ਇਨਸੀਡੈਂਟ ਦੇਖੇ ਹੈ, ਜਦੋਂ ਕੋਈ ਬਹੁਤ ਵੱਡਾ ਆਫੀਸਰ ਹੈ, ਉਹ ਹਸਪੀਟਲ 'ਚ ਇਕੱਲਾ ਆ ਰਿਹਾ ਹੈ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਉਹਦੀ ਫੈਮਿਲੀ 'ਚ ਜਾਂ ਉਹਦੇ ਫਰੈਂਡ ਸਰਕਲ 'ਚ ਜਾਂ ਕਿਸੇ ਨਾਲ ਡਿਸਕਸ ਹੋਏ, ਪਤਾ ਲੱਗੇ। ਇੱਕ ਫੀਮੇਲ ਸੀ, ਉਹ ਯੂਪੀ ਤੋਂ ਆਉਂਦੇ ਸੀ, ਸਹਾਰਨਪੁਰ ਤੋਂ। ਉਹ ਹਮੇਸ਼ਾ ਉਹਦੀ ਮਦਰ ਆ ਕੇ ਮੈਨੂੰ ਇਹੀ ਕਹਿੰਦੀ ਸੀ ਕਿ डॉक्टर साहब, इसको जल्दी ठीक कर दो, इसकी शादी करनी है, कि इसके इन लॉज को पता लग गया तो शादी टूट जाएगी, जहां हमने रिश्ते की बात चल रही है। ਮੈਂ ਸੋਚਦਾ ਸੀ ਇਹਦੇ 'ਚ ਐਡਾ ਵੱਡਾ ਕੀ ਹੈ। ਮੈਂ ਉਹਨਾਂ ਨੂੰ ਸਮਝਾਉਂਦਾ ਸੀ ਕਿ ਇਹ ਤਾਂ ਵਿਆਹ ਤੋਂ ਬਾਅਦ ਵੀ ਕਿਸੇ ਨੂੰ ਹੋ ਸਕਦੀ ਹੈ ਪ੍ਰੋਬਲਮ। ਤਾਂ ਇਹੋ ਜਿਹੇ ਮੈਂ ਬਹੁਤ ਇਨਸੀਡੈਂਟ ਦੇਖੇ ਕਿ ਇੱਕ ਅੰਕਲ ਹੈ, ਉਹ ਕਹਿ ਰਹੇ ਹੈ ਕਿ ਮੈਨੂੰ 50 ਸਾਲ ਤੋਂ ਪ੍ਰੋਬਲਮ ਹੈ, ਮੈਂ ਆਪਣੇ ਵਾਈਫ ਨੂੰ ਨਹੀਂ ਦੱਸਿਆ, ਬੱਚਿਆਂ ਨੂੰ ਨਹੀਂ ਦੱਸਿਆ। ਹੁਣ ਗ੍ਰੈਂਡ ਪੇਰੈਂਟਸ, ਮਤਲਬ ਹੁਣ he is a grandfather, ਤਾਂ ਘਰ 'ਚ ਪੋਤਾ ਪੋਤੀ ਵੀ ਹੈਗੇ ਆ। ਉਹਨਾਂ ਨੂੰ ਲੱਗਦਾ ਕਿ ਇਹ ਦੱਸਣ ਦੇ ਨਾਲ ਮੇਰੀ ਇਨਸਲਟ ਹੋ ਜਾਏਗੀ।
ਪਰ ਇਦਾਂ ਕਿਉਂ ਲੱਗਦਾ? ਇਹ ਤਾਂ ਬਿਮਾਰੀ ਹੈ ਨਾ ਇੱਕ।
ਇੱਦਾਂ ਇਸ ਲਈ ਲੱਗਦਾ ਹੈ ਕਿਉਂਕਿ ਪਹਿਲਾਂ ਤਾਂ ਇਹ ਮਨ 'ਚ ਬਿਠਾਇਆ ਗਿਆ ਹੈ, ਇਹਦੇ ਤੇ ਜੋਕਸ ਕਰੈਕ ਕੀਤੇ ਜਾਂਦੇ ਹੈ। ਜੇ ਤੁਸੀਂ ਦੇਖਿਆ ਹੋਏ, ਇੱਕ ਵੈਬ ਸੀਰੀਜ਼ ਸੀ, ਉਹਦੇ 'ਚ ਨਾ ਵੱਡਾ ਵੱਡਾ ਉਹਨਾਂ ਨੇ ਲਿਖਣਾ ਹੁੰਦਾ ਹੈ ਕਿ ਜਿਵੇਂ ਦੋ ਬੱਚਿਆਂ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ ਨਾ ਪੋਪੂਲੇਸ਼ਨ ਕੰਟਰੋਲ ਲਈ। ਤਾਂ ਵਾਲ ਰਾਈਟਿੰਗ 'ਚ ਲਿਖ ਦਿੰਦੇ हैं, "दो बच्चे हैं मीठी खीर, इससे ज़्यादा बवासीर।"